ਲਓ ਬਈ ਦੋਸਤੋ, ਘੋੜਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਦੋ ਹਜ਼ਾਰ ਛੱਬੀ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸਭ ਤੋਂ ਪਹਿਲਾਂ ਸਾਰੇ ਘੋੜਾ ਪਾਲਕ ਵੀਰਾਂ ਨੂੰ ਸਾਡੇ ਦਿਲਦਾਰ ਬੰਦੇ ਫੇਸਬੁੱਕ ਪੇਜ ਤੇ YouTube channel ਵੱਲੋਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਓ ਫਿਰ ਆਪਾਂ ਸ਼ੁਰੂਆਤ ਕਰਦੇ ਹਾਂ। ਇਸ ਵੀਡੀਓ 'ਚ ਤੁਹਾਨੂੰ ਨਾ ਪੰਜ ਘੋੜੀਆਂ ਵਛੇਰੀਆਂ ਦਿਖਾਉਣੇ ਆ ਤੇ ਪੁੱਛਦੇ ਆ ਭਰਾਵਾਂ ਨੂੰ ਕਿੱਥੋਂ ਪਹੁੰਚਿਆ ਇਹ। ਕੀ ਹਾਲ ਆ ਬਾਈ ਜੀ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਹੋ?
ਹਾਂਜੀ, ਸਾਰੇ ਵਧੀਆ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਬਾਈ ਇਹ ਦੱਸੋ ਵੀ ਤੁਸੀਂ ਕਿਹੜੇ ਪਿੰਡ ਤੋਂ ਪਹੁੰਚੇ ਆ?
ਦੇਸੂ ਜੋਧਾ ਤੋਂ ਜੀ।
ਠੀਕ ਹੈ ਜੀ।
ਡੱਬ ਵਾਲੀ ਕੋਲੋਂ ਜੀ।
ਠੀਕ ਹੈ ਜੀ। ਤੇ ਦਿਓ ਬਾਈ ਆਪਣੇ ਜਾਨਵਰਾਂ ਦੀ ਡਿਟੇਲ। ਸਭ ਤੋਂ ਪਹਿਲਾਂ ਤਾਂ ਇਸ ਤੋਂ ਸ਼ੁਰੂਆਤ ਕਰਗੇ ਆਪਾਂ।
ਤਲਸ਼ਾਨ ਦੀ ਹੈ ਜੀ ਇਹ, ਰਾਜਸਥਾਨ ਤਲਸ਼ਾਨ।
ਕਿਹੜੇ ਦੀ? ਦਲਸ਼ਾਨ, ਰਾਜਸਥਾਨ ਚ।
ਹਾਂਜੀ ਹਾਂਜੀ।
ਠੀਕ ਆ। ਪਿੱਛੇ ਹੋਏ ਹਟੀ ਬਾਈ ਮਾੜਾ ਜਿਹਾ ਤੂੰ, ਇਧਰੋਂ ਆਪਾਂ ਪੂਰਾ ਹੀ ਦਿਖਾ ਦਿੰਨੇ ਆ।
ਤੇਰਾਂ ਮਹੀਨਿਆਂ ਦੀ ਵਛੇਰੀ ਹੈ ਜੀ।
ਤੇਰਾਂ ਮਹੀਨਿਆਂ ਦੀ ਵਛੇਰੀ ਹੈਗੀ। ਠੀਕ ਆ। ਕੱਦ ਕਾਠ ਚੰਗਾ ਕਰਦੀ ਆਉਂਦੀ ਆ ਹਨਾ, ਜਿਹੜੇ ਹਿਸਾਬ ਨਾਲ ਤੇਰਾਂ ਮਹੀਨਿਆਂ ਦੀ ਵਛੇਰੀ ਆ।
ਹਾਂਜੀ।
ਤੇ ਕੀ ਪ੍ਰਾਈਜ਼ ਵਗੈਰਾ ਕਰਦੇ ਆ ਜੀ?
ਉਹ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਪ੍ਰਾਈਜ਼ ਭਰਾ ਕਹਿੰਦੇ ਆਪਾਂ ਫੋਨ ਤੇ ਕਰ ਲਾਂਗੇ।
ਹਾਂਜੀ।
ਬਾਕੀ ਬਾਲ ਭੌਰੀਆਂ ਦੇ ਜਾਨਵਰ ਤਾਂ ਸਾਫ ਹੀ ਹੋਣਗੇ, ਕਲੀਅਰ ਆ ਮਿੱਤਰੋ ਬਾਲ ਭੌਰੀਆਂ ਦੇ ਸਾਰੇ।
ਆ ਕਲੀਅਰ ਹੈ, ਸਾਰੇ ਕਲੀਅਰ ਹੈ ਜੀ।
ਇਹ ਤੋਂ ਇਲਾਵਾ ਬਾਈ ਆਹ ਜਿਹੜੀ ਦੋ ਨੰਬਰ ਤੇ ਆ ਗਈ ਚੰਬੀ।
ਇਹ ਅਨਨੋਨ ਹੈ ਜੀ।
ਅੱਛਾ ਠੀਕ ਹੈ। ਤੇ ਇਹਦੀ ਹਾਈਟ ਕਿੰਨੀ ਹੋਊਗੀ? ਕੀ ਹੈਗੀ ਆਪ ਇਹ?
ਆ ਉੱਨੀ ਮਹੀਨੇ
ਉੱਨੀ ਮਹੀਨਿਆਂ ਦੀ ਹੈ ਜੀ।
ਉੱਨੀ ਮਹੀਨਿਆਂ ਦੀ। ਠੀਕ ਹੈ, ਠੀਕ। ਤੇ ਰੇਟ ਇਹਦਾ ਵੀ ਫੋਨ ਤੇ ਹੀ ਹੋਊ?
ਹਾਂਜੀ, ਫੋਨ ਤੇ ਸਾਰਿਆਂ ਦਾ ਜੀ।
ਰੇਟ ਸਾਰਿਆਂ ਦਾ ਫੋਨ ਤੇ ਆ। ਆ ਜਾ ਬਾਈ ਫਿਰ ਅੱਗੇ ਇਹਦੇ ਬਾਰੇ ਦੱਸ ਦੇ।
ਇਹ ਵਛੇਰਾ ਜੀ ਆਪਣੇ ਦਰਜੋਧਨ ਦਾ ਜੀ,
ਠੀਕ ਠੀਕ ਹੈ।
ਪੱਕੇ ਵਾਲੇ ਦਾ।
ਪੱਕੇ ਵਾਲੇ ਦਾ ਜੀ।
ਪੱਕੇ ਵਾਲੇ ਜਿਹੜਾ ਗੋਰੇ ਕੋਲੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਉਹਦਾ ਵਛੇਰਾ ਸੋਹਣਾ ਵਛੇਰਾ ਹਨਾ, ਪੂਰਾ ਘੈਂਟ
ਬਿੱਲਾ ਜੀ।
ਹਾਂਜੀ।
ਆ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ?
ਆ ਪੰਦਰਾਂ ਮਹੀਨੇ।
ਪੰਦਰਾਂ ਮਹੀਨਿਆਂ ਦਾ ਹੋ ਗਿਆ ਜੀ।
ਠੀਕ ਹੈ। ਤੇ ਜੇ ਕੋਈ ਸ਼ੌਂਕੀ ਭਰਾ ਇਹਨੂੰ ਮੰਗੇ ਤਾਂ ਇਹ ਵੀ ਕਰ ਦਿਓਗੇ ਸੇਲ?
ਕੋਈ ਚੰਗਾ ਦਵੇ ਤਾਂ ਜੀ ਕਰ ਦਾਂਗੇ ਜੀ।
ਹਾਂ ਵੀ ਜੇ ਕੋਈ ਚੰਗਾ ਬੰਦਾ ਹੱਥ ਮਿਲਾਉਣ ਵਾਲਾ ਹੋਵੇ, ਸ਼ੌਂਕੀ ਹੋਵੇ, ਫੇਰ ਆ ਵੀ ਗੱਲਬਾਤ ਉਹ ਜੀ ਹੋ ਜੂ ਹਨਾ।
ਹਾਂਜੀ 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 ਹਾਂਜੀ।
ਤੇ ਇਹ ਤੋਂ ਇਲਾਵਾ ਬਾਈ ਆਹ
ਇਹ ਸਮੁੰਦਰ ਦੀ ਆ ਗਈ ਘੋੜੀ ਹੈ ਜੀ।
ਇੱਧਰ ਨੂੰ ਹੋ ਜਾ ਮਾੜਾ ਜਿਹਾ, ਆਪਾਂ ਘੋੜੀ ਦਿਖਾ ਦਈਏ ਥੋੜੀ।
ਸਮੁੰਦਰ ਦੀ ਹੈ ਜੀ।
ਸਮੁੰਦਰ ਦੀ ਡਾਇਰੈਕਟ ਆ ਇਹ?
ਹਾਂਜੀ, ਡਾਇਰੈਕਟ ਜੀ।
ਠੀਕ ਹੈ, ਕਨਫਰਮ ਕਰਾਉਂਗੇ?
ਕਨਫਰਮ ਕਰਾ ਦਾਂਗੇ ਜੀ।
ਠੀਕ ਹੈ। ਤੇ ਚਾਰ ਸਾਲ ਉਮਰ।
ਚਾਰ ਸਾਲ ਉਮਰ ਹੈ ਜੀ ਇਹਦੀ।
ਹਾਈਟ ਪਤਾ ਬਾਈ ਵੀ ਕਿੰਨਾ ਕੱਦ ਆ?
ਖਾਲੀ ਹੈ ਜੀ। ਕਿਵੇਂ ਜੀ? ਉਨਾਹਠ ਇੰਚ ਹੈ ਜੀ।
ਠੀਕ ਹੈ। ਲਓ ਮਿੱਤਰੋ, ਆਹ ਜਾਨਵਰ ਸੀ, ਆਹੀ ਆ ਬਾਈ ਆਪਣੇ?
ਹਾਂਜੀ।
ਠੀਕ ਹੈ।
ਚਾਰ ਸਾਲ ਉਮਰ ਹੈ ਜੀ, ਮੌਕੇ ਦੀ ਖਾਲੀ ਹੈ।
ਠੀਕ ਠੀਕ ਹੈ, ਠੀਕ ਹੈ। ਆਹ ਸਾਰੇ ਜਾਨਵਰਾਂ ਤੇ ਇੱਕ ਵਾਰੀ ਆਪਾਂ ਕੈਮਰਾ ਮਾਰ ਦਿੰਨੇ ਆ, ਰੇਟ ਫੋਨ ਤੇ ਹੋ ਜਾਊਗਾ।
ਰੇਟ ਫੋਨ ਤੇ ਕਰ ਲਾਂਗੇ।
ਤੇ ਫੋਨ ਨੰਬਰ ਆਪਣਾ ਬੋਲ ਵੀ ਦੇ, ਫੋਨ ਨੰਬਰ ਬੋਲ ਦੇ।
ਇੱਕ ਉੱਧਰ ਖੜਾ ਜੀ। ਕਿਵੇਂ ਜੀ?
ਅਠਾਨਵੇਂ ਅੱਠ ਸੌ ਇਕਿਆਸੀ ਇਕਿਆਸੀ ਜ਼ੀਰੋ ਅਠਵੰਜਾ,
ਫੋਨ ਨੰਬਰ?
ਫੇਰ
ਅਠਾਨਵੇਂ ਅੱਠ ਸੌ ਇਕਿਆਸੀ ਇਕਿਆਸੀ ਜ਼ੀਰੋ ਅਠਵੰਜਾ।
ਠੀਕ ਹੈ। ਇੱਕ ਉਧਰ ਰਹਿ ਗਿਆ।
ਹਾਂਜੀ, ਇੱਕ ਉੱਧਰ ਹੈ ਜੀ।
ਠੀਕ ਆ, ਉਹ ਵੀ ਦਿਖਾ ਦਿੰਨੇ ਆ।
ਠੀਕ ਆ ਜੀ। ਨੰਬਰ ਬਾਈ ਕਹਿੰਦਾ ਇੱਧਰ ਵੀ ਦਿਖਾ ਦੇ, ਇੱਧਰ ਲਿਖਿਆ ਹੋਇਆ ਗਾ ਖੁਰਲੀ ਤੇ। ਤੇ ਆਪਾਂ ਬਾਕੀ ਵੀਡੀਓ ਚਲਾ ਦਿਆਂਗੇ ਬਾਈ, ਕੋਈ ਗੱਲ ਨਹੀਂ।
ਕੋਈ ਨਹੀਂ ਕੋਈ। ਇੱਕ ਉਹ ਸੀ,
ਤੇ ਇੱਕ ਇਹਨਾਂ ਕੋਲੇ ਆ, ਇੱਧਰ ਵੀ ਖੜਾ ਜਾਨਵਰ, ਉਹ ਵੀ ਦਿਖਾਉਣੇ ਆ ਗਿਆ ਜੋ। ਇੱਧਰ ਭਰਾ ਬੈਠੇ ਹੋਏ ਹੈਗੇ, ਮਹਿਫਲਾਂ ਸਜੀਆਂ ਹੋਈਆਂ, ਮੇਲੇ ਦਾ ਆਨੰਦ ਮਾਣ ਰਹੇ ਹੈਗੇ।
ਇਹ ਤਲਸ਼ਾਨ ਦਾ ਜੀ।
ਅੱਛਾ, ਉਸੇ ਦਾ ਹੀ ਹੈ।
ਰਾਜਸਥਾਨ ਵਾਲੇ ਉਸੇ ਦਾ ਹੀ। ਉਹ ਬਸ਼ੇਰੀ ਵੀ ਉਸੇ ਦਾ ਹੀ ਆ, ਉਹ ਵੀ ਉਸੇ ਦਾ।
ਠੀਕ ਆ।
ਇਹ ਇਹ ਦਸ ਮਹੀਨਿਆਂ ਦਾ ਜੀ।
ਇਹ ਕਿੰਨੇ ਮਹੀ ਕਿੰਨੇ ਚਿਰ ਦਾ? ਦਸ ਮਹੀਨਿਆਂ ਦਾ।
ਹਾਂਜੀ।
ਠੀਕ ਹੈ, ਦਸ ਮਹੀਨਿਆਂ ਦਾ। ਕੱਦ ਕਾਠ ਇਹ ਵੀ ਚੰਗਾ ਕਰ ਗਿਆ ਨਾ।
ਹਾਂਜੀ, ਕਰ ਜੂ ਚੰਗਾ ਜੀ, ਬਲੱਡ ਲਾਈਨ ਚੰਗੀ ਹੈ ਜੀ।
ਹੂੰ, ਬਲੱਡ ਲਾਈਨ ਚੰਗੀ ਹੈ, ਬਾਕੀ ਪੂਰਾ ਬਾਂਦਾ ਤੁਰਿਆ ਆਉਂਦਾ ਬਛੇਰਾ।
ਹਾਂਜੀ।
ਠੀਕ ਹੈ ਜੀ। ਲਓ ਮਿੱਤਰੋ, ਇਹਨਾਂ ਭਰਾਵਾਂ ਨਾਲ ਜ਼ਰੂਰ ਕਰਿਓ ਸੰਪਰਕ ਤੇ ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।
ਧੰਨਵਾਦ।